ਜਿਹੜੇ ਇਸ ਕਿੱਤੇ 'ਚ ਫਸੇ ਹੋਏ ਆ, ਉਹਨਾਂ ਨੂੰ ਇਹ ਦਬਾਉਣਾ ਚਾਹੁੰਦੇ ਆ, ਚਾਹੇ ਕੋਈ ਵੀ ਸੈਂਟਰ ਦੀ ਸਰਕਾਰ ਆ। ਤੁਸੀਂ ਦੇਖੋ, ਜਿਹਦੀ 10,000 ਰੁਪਿਆ ਤਨਖਾਹ ਵਾ, ਉਹ 10 ਸਾਲ ਦੀ ਸਜ਼ਾ ਕੱਟ ਕੇ ਆਊ, ਉਹ 7 ਲੱਖ ਰੁਪਿਆ ਜੁਰਮਾਨਾ ਦਊ। ਕਿਵੇਂ ਤੁਗਲਕੀ ਫਰਮਾਨ ਦੇਖ ਲਓ ਜਾਰੀ ਕਰਤੇ।
ਮੈਂ ਅਕਸਰ ਦੇਖਦਾ ਜੇ ਡਰਾਈਵਰ ਦੇ ਨਾ ਮੂਹਰੇ ਕੀੜਾ ਵੀ ਆ ਜੇ, ਸੋਚਦਾ ਵੀ ਉਹਨੂੰ ਵੀ ਬਚਾ ਲਈਏ। ਤੇ ਡਰਾਈਵਰਾਂ ਦੇ ਇਹ ਨਾਦਰਸ਼ਾਹੀ ਫਰਮਾਨ।
ਦੇਖੋ, ਸਿੰਗਲ ਮੋਟਰ ਮਾਲਕ ਜਿਹੜੇ ਦੋ ਗੱਡੀਆਂ ਦਾ ਚਾਹੇ ਪੰਜ ਗੱਡੀਆਂ ਦਾ, ਇਸ ਗੇਮ ਚੋਂ ਆਊਟ ਕਰਨ ਲਈ ਇਹ ਨਾਦਰ ਸ਼ਾਹ ਫਰਮਾਨ ਜਾਰੀ ਆ ਵੀ ਜਿਹੜੇ ਹਜ਼ਾਰ ਹਜ਼ਾਰ ਗੱਡੀ ਦੇ, 2-2 ਹਜ਼ਾਰ ਗੱਡੀ ਦੇ ਮਾਲਕ ਨੇ, ਉਹਨਾਂ ਨੂੰ ਬਚਾਇਆ ਜਾਵੇ। ਹੁਣ ਜੇ ਡਰਾਈਵਰ ਭੱਜਦਾ, ਕਿਉਂ ਭੱਜਦਾ? ਪਬਲਿਕ ਕੁੱਟ-ਕੁੱਟ ਮਾਰ ਦਿੰਦੀ ਆ। ਅੰਤਰਾਂਚਲ ਦੀ ਪਿੱਛੇ ਜੇ ਖਬਰ ਦੇਖ ਲਓ, ਟਰੱਕ ਡਰਾਈਵਰ ਤੋਂ ਮਾੜੀ ਜੀ ਸਾਈਡ ਲੱਗੀ, ਮਾੜੀ ਜਿਹੀ ਸਾਈਡ ਲੱਗਣ ਨਾਲ ਉਹਨੂੰ ਆਟੋ ਦੇ ਨਾਲ ਮਾਰਿਆ ਗਿਆ, ਕੁੱਟ-ਕੁੱਟ ਕੇ ਬਾਜ਼ਾਰ ਦੇ ਵਿੱਚ ਗੇੜਾ ਦਿੱਤਾ ਗਿਆ। ਨਾ ਆਟੋ ਵਾਲੇ ਤੇ ਪਰਚਾ ਦਰਜ ਹੋਇਆ, ਨਾ ਉਹ ਜਿਹੜੇ ਨਾਲ 5-7 ਜਾਣੇ ਸੀ ਉਹਨਾਂ ਤੇ। ਜਿਹਦੀ ਸੈਲਰੀ ਡਰਾਈਵਰ ਦੀ, ਚਾਹੇ ਉਹ ਟਰੱਕ ਆਪਰੇਟਰ ਆ, ਚਾਹੇ ਉਹ ਟੈਕਸੀ ਆਪਰੇਟਰ ਆ, ਚਾਹੇ ਉਹ ਬੱਸ ਆਪਰੇਟਰ ਆ, ਜਿਹਦੀ ਸਭ ਤੋਂ ਤੁਸੀਂ ਗੂਗਲ ਤੇ ਸਰਚ ਮਾਰ ਲਿਓ, ਪਾਕਿਸਤਾਨ 'ਚ ਵੀ ਸੈਲਰੀ ਵੱਧ, ਅਫਗਾਨਿਸਤਾਨ 'ਚ ਵੀ ਸੈਲਰੀ ਵੱਧ ਤੇ ਇੰਡੀਆ 'ਚ ਸੈਲਰੀ ਦੇਖ ਲਿਓ ਕਿੰਨੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫਕੂਵਾਲਾ। ਅੱਜ ਤੁਹਾਨੂੰ ਦਿਖਾ ਰਿਹਾ ਵੀ Sangrur Bathinda, Chandigarh Bathinda national highway taxi union, truck union ਵਾਲਾ ਵੱਲੋਂ ਦਿੱਤੇ ਸੱਦੇ ਮੁਤਾਬਕ ਨੈਸ਼ਨਲ ਹਾਈਵੇ ਬੰਦ ਕਰ ਦਿੱਤਾ। ਕਿਉਂ ਬੰਦ ਕੀਤਾ? ਕਿਉਂਕਿ ਮੋਦੀ ਸਰਕਾਰ ਮੁਰਦਾਬਾਦ, ਅਮਿਤ ਸ਼ਾਹ ਮੁਰਦਾਬਾਦ ਦੇ ਨਾਅਰੇ ਲਿਖੇ ਹੋਏ ਨੇ ਇਹਨਾਂ ਗੱਡੀਆਂ ਦੇ ਉੱਤੇ। ਉਰੇ ਦੇ ਲੋਕ ਮਜਬੂਰ ਹੋ ਗਏ, ਡਰਾਈਵਰ ਲੋਕ ਕਾਲੇ ਕਾਨੂੰਨਾਂ ਨੂੰ ਲੈ ਕੇ, ਜਿਹੜੇ ਕਾਲੇ ਕਾਨੂੰਨ ਸੈਂਟਰ ਸਰਕਾਰ ਵੱਲੋਂ ਲਾਗੂ ਹੋਏ ਨੇ, ਉਹ ਕਾਨੂੰਨਾਂ ਦੇ ਵਿਰੋਧ ਹੋਣ ਜਾ ਰਹੀ ਹੈ। ਸਾਡੇ ਨਾਲ ਟੈਕਸੀ ਯੂਨੀਅਨ ਦੇ ਪ੍ਰਧਾਨ, ਹਾਂਜੀ ਪ੍ਰਧਾਨ ਜੀ, ਕੀ ਨਾਮ
ਸ਼ਰਨਜੀਤ ਕਲਸੀ, ਪ੍ਰਧਾਨ ਆਜ਼ਾਦ ਟੈਕਸੀ ਯੂਨੀਅਨ ਪੰਜਾਬ।
ਆ? ਕਿਉਂ ਇਹ ਰੋਡ ਜਾਮ ਕਰਨਾ ਪਿਆ?
ਦੇਖੋ, ਸਰਕਾਰ ਦੀਆਂ ਗਲਤ ਨੀਤੀਆਂ, ਚਾਹੇ ਉਹ ਅਮਿਤ ਸ਼ਾਹ ਹੋ ਗਏ, ਪਾਰਲੀਮੈਂਟ 'ਚ ਬਿਆਨ ਦਿੱਤਾ ਗਿਆ, 10 ਸਾਲ ਦੀ ਸਜ਼ਾ ਤੇ 7 ਲੱਖ ਰੁਪਈਆ ਜੁਰਮਾਨਾ। ਜਿਹਦੀ ਸੈਲਰੀ ਡਰਾਈਵਰ ਦੀ, ਚਾਹੇ ਉਹ ਟਰੱਕ ਆਪਰੇਟਰ ਆ, ਚਾਹੇ ਉਹ ਟੈਕਸੀ ਆਪਰੇਟਰ ਆ, ਚਾਹੇ ਉਹ ਬੱਸ ਆਪਰੇਟਰ ਆ, ਜਿਹਦੀ ਸਭ ਤੋਂ ਤੁਸੀਂ ਗੂਗਲ ਤੇ ਸਰਚ ਮਾਰ ਲਿਓ, ਪਾਕਿਸਤਾਨ 'ਚ ਵੀ ਸੈਲਰੀ ਵੱਧ, ਅਫਗਾਨਿਸਤਾਨ 'ਚ ਵੀ ਸੈਲਰੀ ਵੱਧ ਤੇ ਇੰਡੀਆ 'ਚ ਸੈਲਰੀ ਦੇਖ ਲਿਓ ਕਿੰਨੀ ਆ। ਤੇ
ਬਾਹਰਲੇ ਮੁਲਕਾਂ 'ਚ ਆਪਣੇ ਲੋਕ ਡਾਕਟਰ, ਇੰਜੀਨੀਅਰ, ਵਕੀਲ ਜਾ ਕੇ ਡਰਾਈਵਰੀਆਂ ਕਰਦੇ ਨੇ, ਉਰੇ ਸਾਲਾ ਘਾਟੇ ਦਾ ਸੌਦਾ ਕਿਉਂ ਮੰਨਿਆ ਜਾਂਦਾ ਹੈ?
ਦੇਖੋ, ਉਰੇ ਘਾਟੇ ਦਾ ਸੌਦਾ, ਪਹਿਲੀ ਗੱਲ ਤਾਂ ਹੁਣ ਡਰਾਈਵਰ ਬਣਨਾ ਨਹੀਂ ਚਾਹੁੰਦਾ ਕੋਈ ਵੀ।
ਜਿਹੜੇ ਇਸ ਕਿੱਤੇ 'ਚ ਫਸੇ ਹੋਏ ਆ ਉਹਨਾਂ ਨੂੰ ਇਹ ਦਬਾਉਣਾ ਚਾਹੁੰਦੇ ਆ, ਚਾਹੇ ਕੋਈ ਵੀ ਸੈਂਟਰ ਦੀ ਸਰਕਾਰ ਆ। ਤੁਸੀਂ ਦੇਖੋ, ਜਿਹਦੀ 10,000 ਰੁਪਿਆ ਤਨਖਾਹ ਵਾ, ਉਹ 10 ਸਾਲ ਦੀ ਸਜ਼ਾ ਕੱਟ ਕੇ ਆਊ, ਉਹ 7 ਲੱਖ ਰੁਪਿਆ ਜੁਰਮਾਨਾ ਦਊ। ਕਿਵੇਂ ਤੁਗਲਕੀ ਫਰਮਾਨ ਦੇਖ ਲਓ ਜਾਰੀ ਕਰਤੇ। ਅਵਾਰਾ ਪਸ਼ੂ ਕਿੰਨੇ ਫਿਰਦੇ ਆ, ਉਹਨਾਂ ਦੇ ਕੀ ਕਾਨੂੰਨ ਲਾਗੂ? ਕਾਓ ਸੈਸ ਲਿਆ ਜਾਂਦਾ ਵਾ ਪਬਲਿਕ ਤੋਂ, ਸਾਰਿਆਂ ਤੋਂ ਹੀ ਲਿਆ ਜਾਂਦਾ, ਧਾਤੋਂ ਵੀ ਲਿਆ ਜਾਂਦਾ, ਸਾਤੋਂ ਵੀ ਲਿਆ ਜਾਂਦਾ। ਉਹਦੇ ਲਈ ਕਿਉਂ ਕਾਨੂੰਨ ਨਹੀਂ ਹੈਗਾ? ਉਹਦੇ ਲਈ ਕੋਈ FIR ਦੀ ਪ੍ਰੋਵੀਜ਼ਨ ਕਿਉਂ ਨਹੀਂ ਹੈਗੀ? ਇੱਕ ਡਰਾਈਵਰ ਜਿਹਨੂੰ ਕਿ ਸ਼ੌਂਕ ਨਹੀਂ ਹੈਗਾ ਕੋਈ ਐਕਸੀਡੈਂਟ ਦਾ ਵੀ ਮੈਂ ਆਪਣੀ ਗੱਡੀ,
ਮੈਂ ਅਕਸਰ ਦੇਖਦਾ ਜੇ ਡਰਾਈਵਰ ਦੇ ਨਾ ਮੂਹਰੇ ਕੀੜਾ ਵੀ ਆ ਜੇ, ਸੋਚਦਾ ਵੀ ਉਹਨੂੰ ਵੀ ਬਚਾ ਲਈਏ, ਤੇ ਡਰਾਈਵਰਾਂ ਦੇ ਇਹ ਨਾਦਰਸ਼ਾਹੀ ਫਰਮਾਨ
ਦੇਖੋ, ਸਿੰਗਲ ਮੋਟਰ ਮਾਲਕ ਜਿਹੜੇ ਦੋ ਗੱਡੀਆਂ ਦਾ ਚਾਹੇ ਪੰਜ ਗੱਡੀਆਂ ਦਾ, ਇਸ ਗੇਮ ਚੋਂ ਆਊਟ ਕਰਨ ਲਈ ਇਹ ਨਾਦਰ ਸ਼ਾਹ ਫਰਮਾਨ ਜਾਰੀ ਆ ਵੀ ਜਿਹੜੇ ਹਜ਼ਾਰ ਹਜ਼ਾਰ ਗੱਡੀ ਦੇ, 2-2 ਹਜ਼ਾਰ ਗੱਡੀ ਦੇ ਮਾਲਕ ਨੇ, ਉਹਨਾਂ ਨੂੰ ਬਚਾਇਆ ਜਾਵੇ। ਕੀੜੀ ਵੀ ਬਚਾਉਂਦਾ, ਸਾਰਾ ਕੁਝ ਬਚਾਉਂਦਾ, ਪਰ ਡਰਾਈਵਰਾਂ ਨਾਲ ਧੱਕਾ ਜਿੱਥੇ ਹੁੰਦਾ। ਹੁਣ ਜੇ ਡਰਾਈਵਰ ਭੱਜਦਾ, ਕਿਉਂ ਭੱਜਦਾ? ਪਬਲਿਕ ਕੁੱਟ-ਕੁੱਟ ਮਾਰ ਦਿੰਦੀ ਆ। ਅੰਤਰਾਂਚਲ ਦੀ ਪਿੱਛੇ ਜੇ ਖਬਰ ਦੇਖ ਲਓ, ਟਰੱਕ ਡਰਾਈਵਰ ਤੋਂ ਮਾੜੀ ਜੀ ਸਾਈਡ ਲੱਗੀ, ਮਾੜੀ ਜੀ ਸਾਈਡ ਲੱਗਣ ਨਾਲ ਉਹਨੂੰ ਆਟੋ ਦੇ ਨਾਲ ਮਾਰਿਆ ਗਿਆ, ਕੁੱਟ-ਕੁੱਟ ਕੇ ਬਾਜ਼ਾਰ ਦੇ ਵਿੱਚ ਗੇੜਾ ਦਿੱਤਾ ਗਿਆ। ਨਾ ਆਟੋ ਵਾਲੇ ਤੇ ਪਰਚਾ ਦਰਜ ਹੋਇਆ, ਨਾ ਉਹ ਜਿਹੜੇ ਨਾਲ 5-7 ਜਾਣੇ ਸੀ ਉਹਨਾਂ ਤੇ। ਉਹਨਾਂ ਦੇ ਕਾਨੂੰਨ ਕਿਉਂ ਨਹੀਂ ਕੋਈ ਲਾਗੂ ਹੁੰਦਾ? ਉਹਨਾਂ ਤੇ FIR ਦਰਜ ਕਿਉਂ ਨਹੀਂ ਲਾਗੂ ਹੁੰਦੀ?
ਅਗਰ ਸੈਂਟਰ ਸਰਕਾਰ ਇਹ ਕਾਨੂੰਨ ਵਾਪਸ ਨਹੀਂ ਕਰਦੀ, ਅਗਲਾ ਸਟੈਪ ਕੀ ਹੋਊ?
ਦੇਖੋ, ਸਾਰੀਆਂ ਯੂਨੀਅਨਾਂ ਦਾ ਜੁਰੇ ਇਕੱਠ ਆ, ਜਿਹੜਾ ਵੀ ਸੰਘਰਸ਼ ਹੋਊਗਾ ਉਹ ਪਲਾਨ ਕਰਕੇ ਸ਼ਾਮ ਨੂੰ ਉਰੋਂ ਇੱਕ ਜਿਹੜੀ ਵੀ ਕਾਲ ਹੋਊਗੀ ਉਹ ਇੱਥੋਂ ਜ਼ਰੂਰ ਦਿੱਤੀ ਜਾਊਗੀ। ਜਿਹੜੀ ਵੀ ਅਗਲਾ ਸੰਘਰਸ਼ ਹੋਊਗਾ ਤਿਆਰ ਆ, ਕਿਉਂਕਿ ਪੰਜਾਬ ਪੰਜਾਬੀਅਤ ਨੇ ਸਦਾ ਹੀ, ਚਾਹੇ ਉਹ ਦੇਸ਼ ਲਈ ਕੁਰਬਾਨੀਆਂ ਹੋਣ, ਪੰਜਾਬ ਨੇ ਸ਼ੁਰੂ ਕੀਤੀ ਆ ਤੇ ਪੰਜਾਬ ਨੇ ਹੀ ਜਿੱਤੀ ਆ।
ਇੱਕ ਸਾਡੇ ਚੈਨਲ ਦੇ ਮਾਧਿਅਮ ਨਾਲ ਤੁਸੀਂ ਥੋੜਾ ਲੋਕਾਂ ਨੂੰ ਚਾਨਣਾ ਪਾ ਦਿਓ, ਇਹ ਕਾਨੂੰਨ ਕਿਹਦੇ ਕਿਹਦੇ ਲਾਗੂ ਹੋਏ ਨੇ, ਕਿਉਂਕਿ ਹਰ ਇੱਕ ਸਮਝਦਾ ਵੀ ਉਹਨਾਂ ਦੇ ਲਾਗੂ ਹੋਏ ਨੇ ਜਿਹੜੇ ਰੌਲਾ ਪਾ ਰਹੇ ਨੇ।
ਦੇਖੋ, ਇਹ ਸਾਰੇ ਹੀ ਡਰਾਈਵਰ ਭਰਾਵਾਂ ਨੂੰ ਹੱਥ ਜੋੜ ਅਪੀਲ ਆ, ਚਾਹੇ ਕੋਈ ਕਾਰ ਦਾ, ਚਾਹੇ ਕੋਈ ਬੱਸ ਦਾ, ਚਾਹੇ ਕੋਈ ਟੈਕਸੀ ਦਾ, ਚਾਹੇ ਕੋਈ ਆਮ ਘਰ 'ਚ ਜਿਹੜਾ ਗੱਡੀ ਚਲਾਉਂਦਾ, ਇਹ ਸਾਰਿਆਂ ਤੇ ਲਾਗੂ ਆ ਕਾਨੂੰਨ। ਕਹਿੰਦੇ ਵੀ ਅੱਗੇ ਵਿੱਚ ਅਫਵਾਹਾਂ ਗੁੰਮਰਾਹ ਫੈਲਾਇਆ ਜਾ ਰਿਹਾ ਵੀ ਵਾਪਸ ਲੈ ਲਿਆ। ਕੇਂਦਰੀ ਮੰਤਰੀ ਦਾ ਕਿਸੇ ਦਾ, ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਖੜ ਕੇ ਅਮਿਤ ਸ਼ਾਹ ਜੀ ਨੇ ਬਿਆਨ ਦਿੱਤਾ, ਉਹਨਾਂ ਨੇ ਬਿਆਨ ਦਿੱਤਾ ਵੀ ਵਾਪਸ ਲੈ ਲਿਆ। ਬਿਆਨ ਪਾਰਲੀਮੈਂਟ 'ਚ ਖੜ ਕੇ ਜਿਹੜੇ ਨੁਮਾਇੰਦੇ ਚੁਣੇ ਹੋਏ ਉਹ ਦੇ ਰਹੇ ਆ ਤੇ ਮੀਟਿੰਗਾਂ ਸਕੱਤਰ ਕਰ ਰਹੇ ਆ, ਅਫਸਰਸ਼ਾਹੀ ਕਰ ਰਹੀ ਆ, ਉਹ ਲੋਕ ਕਰ ਰਹੇ ਆ। ਜਿਹੜੇ IAS ਅਫਸਰ ਨੇ ਉਹ ਭੁੱਲ ਚੁੱਕੇ ਆ ਜਿਹੜੇ ਪਬਲਿਕ ਸਰਵੈਂਟ ਨੇ, ਚਾਹੇ ਕੋਈ MLA ਆ, ਚਾਹੇ ਕੋਈ MP ਆ। ਇਹ ਲੋਕਾਂ ਦੀ ਆਵਾਜ਼ ਆ, ਲੋਕ ਜਾਗ ਚੁੱਕੇ ਆ, ਹੁਣ ਡਰਾਈਵਰ ਜਾਗ ਚੁੱਕੇ ਆ ਦੇਸ਼ ਦਾ। ਸੋ ਮੇਰੀ ਪੂਰਜੋਰ ਅਪੀਲ ਸਾਰਿਆਂ ਨੂੰ,
ਜਿਹੜੇ ਅਮਿਤ ਸ਼ਾਹ ਹੁਣੀ ਨੇ, ਡਰਾਈਵਰ ਤਾਂ ਉਹਨਾਂ ਦੀਆਂ ਵੀ ਗੱਡੀਆਂ ਚਲਾਉਂਦੇ ਨੇ, ਉਹਨਾਂ ਦੇ ਵੀ ਫਿਰ ਕਾਨੂੰਨ ਇਹੀ ਲਾਗੂ ਹੋਊਗਾ।
ਦੇਖੋ ਉਹਨਾਂ ਨੂੰ ਵੀ ਮੈਂ, ਜਿਹੜੇ ਉਹਨਾਂ ਦੀਆਂ ਡਰਾਈਵਰ ਗੱਡੀਆਂ ਚਲਾਉਂਦੇ ਆ, ਛੱਡ ਕੇ ਤੁਹਾਨੂੰ ਘਰੇ ਬਹਿ ਜਾਣਾ ਚਾਹੀਦਾ, ਇਹ ਆਪ ਲੈ ਕੇ ਜਾਣ। ਮੈਂ ਇੱਕ ਹੋਰ ਅਪੀਲ ਕਰਦਾ, ਸਾਡੇ ਨਾਲ ਅਸੀਂ ਇਹਨਾਂ ਨੂੰ ਜਿੰਨੀ ਇਹਨਾਂ ਦੀ ਤਨਖਾਹ ਵਾ, ਚਾਹੇ ਕੋਈ ਐਮਐਲਏ ਆ, ਚਾਹੇ ਕੋਈ ਮੈਂਬਰ ਪਾਰਲੀਮੈਂਟ ਆ, ਇਹਨਾਂ ਨੂੰ ਅਸੀਂ ਜਿੰਨੀ ਇਹਨਾਂ ਦੀ ਤਨਖਾਹ ਵਾ, ਇਹ ਸਾਡੇ ਨਾਲ 2 ਦਿਨ ਦੇ ਲਈ, 2 ਦਿਨ ਦੇ ਲਈ ਇਹ ਚੱਲ ਕੇ ਦੇਖਣ ਟਰੱਕ 'ਚ ਬੈਠ ਕੇ, ਚੱਲ ਕੇ ਦੇਖਣ ਟੈਕਸੀ 'ਚ ਬੈਠ ਕੇ, ਚੱਲ ਕੇ ਦੇਖਣ ਬੱਸ 'ਚ ਬੈਠ ਕੇ, ਕਿਹੜੇ ਹਾਲਾਤਾਂ 'ਚੋਂ ਅਸੀਂ ਨਿਕਲਦੇ ਆ ਜਾਂ ਕਿਸ ਮੁਸੀਬਤ ਦਾ ਅਸੀਂ ਸਾਹਮਣਾ ਕਰਦੇ ਆ, ਕਿੱਥੇ ਕਿੱਥੇ ਅਸੀਂ ਸਾਡਾ ਸ਼ੋਸ਼ਣ ਹੁੰਦਾ। ਪਰ ਅਸੀਂ ਫੇਰ ਵੀ ਚੜ੍ਹਦੀ ਕਲਾ 'ਚ ਆ। ਪਰਮਾਤਮਾ ਦੇਖੋ, 75% ਰੈਵਨਿਊ ਰੀੜ੍ਹ ਦੀ ਹੱਡੀ ਮੰਨਿਆ ਜਾਂਦਾ ਟਰਾਂਸਪੋਰਟ, ਇਹ ਉਹਨੂੰ ਤੋੜਨ ਦੀ ਤਿਆਰੀ ਹੋ ਰਹੀ ਆ। ਸੋ ਅਸੀਂ ਪੂਰੇ ਡਰਾਈਵਰਾਂ ਨੂੰ ਬੇਨਤੀ ਕਰਦੇ ਆ, ਜਾਗੋ, ਤੁਹਾਨੂੰ ਜਾਗਣਾ ਪੈਣਾ ਵਾ। ਇਹਨਾਂ ਨੇ ਤੁਹਾਡੇ ਚੁੰਡੀ ਜੀ ਭਰ ਕੇ ਦੇਖੀ ਆ ਵੀ ਜੇ ਤਾਂ ਬੋਲਣਗੇ ਲੱਤ ਪਿੱਛੇ ਚੱਕ ਲਾਂਗੇ, ਨਹੀਂ ਇਹ ਲਾਗੂ ਕਰ ਦਾਂਗੇ।
ਕਿਉਂਕਿ 2 ਦਿਨ ਤੇਲ ਬੰਦ ਹੋ ਗਿਆ, ਲੋਕ ਕੁਰਲਾ ਉੱਠੇ, ਅਗਲਾ ਕੋਈ ਇਹੋ ਜਿਹਾ ਸਟੈਪ?
ਦੇਖੋ, ਹਜੇ ਤਾਂ ਤੇਲ ਹੀ ਬੰਦ ਹੋਇਆ ਸੀ, ਉਹ ਭਰਾਵਾਂ ਨੇ ਟੈਂਕੀਆਂ ਉਹਨਾਂ ਨੂੰ ਵੀ ਦਬਾਇਆ ਗਿਆ ਵੀ ਤੁਹਾਡੇ ਟੈਂਡਰ ਕੈਂਸਲ ਕੀਤੇ ਜਾਣਗੇ, ਤੁਹਾਡੇ ਤੇ ਪਰਚੇ ਦਿੱਤੇ ਜਾਣਗੇ, ਉਹ ਤਾਂ ਚਲਾਏ ਆ, ਨਹੀਂ ਲੈ ਕੇ ਜਾਓ ਇਹ ਗੱਡੀਆਂ ਨੂੰ। ਉਹਨਾਂ ਨੂੰ ਵੀ ਦਬਾਇਆ ਗਿਆ ਭਰਾਵਾਂ ਨੂੰ, ਕਿਉਂਕਿ ਧੱਕਾ ਇੱਕ ਡਰਾਈਵਰ ਨਾਲ ਹੀ ਹੁੰਦਾ। ਕਹਿਣ ਦਾ ਮਕਸਦ ਕੀ ਆ, ਇਹ ਫਲੈਟਾਂ ਵੀ ਕੈਂਸਲ ਹੋ ਸਕਦੀਆਂ, ਪਬਲਿਕ ਟਰਾਂਸਪੋਰਟ ਆ, ਟੈਕਸੀਆਂ ਨੇ, ਉਸ ਤੋਂ ਬਾਅਦ ਟ੍ਰੇਨਾਂ ਵੀ ਮਿਸ ਹੋ ਸਕਦੀਆਂ, ਕਿਉਂਕਿ 8% ਆ, ਜੇ 100% ਚੋਂ 8% ਸਰਕਾਰ ਦੀ ਢੋਆ ਢੁਆਈ ਆ, ਚਾਹੇ ਉਹ ਸਰਕਾਰ ਦੀ ਪਨਬੱਸ ਆ, ਚਾਹੇ ਪੀਆਰਟੀਸੀ ਆ, ਚਾਹੇ ਹਰਿਆਣਾ ਰੋਡਵੇਜ ਆ, ਚਾਹੇ ਹਿਮਾਚਲ ਰੋਡਵੇਜ, ਸਿਰਫ 8%। 92% ਕੌਣ ਢੋਂਦੇ ਆ? ਇਹ ਆ ਜਿਹੜੇ ਲੋਕ ਖੜੇ ਆ, ਇਹ ਢੋਂਦੇ ਆ, ਚਾਹੇ ਕੋਈ ਟਰੱਕ ਆਪਰੇਟਰ ਆ, ਚਾਹੇ ਟੈਕਸੀ ਆਪਰੇਟਰ ਆ। 92% ਇਹ ਲੋਕ ਲੈ ਕੇ ਜਾਂਦੇ ਆ। ਜੇ ਖੜ ਗਏ ਤਾਂ ਤੁਸੀਂ ਦੇਖ ਲਓ ਵੀ ਚੱਕਾ ਜਾਮ ਹੋ ਜੂ ਦੇਸ਼ ਦਾ।
ਚੱਕਾ ਜਾਮ ਹੋ ਜਾਊਗਾ ਦੇਸ਼ ਦਾ ਅਗਰ ਇਹਨਾਂ ਲੋਕਾਂ ਦੀ ਸਾਰ ਨਾ ਲਈ। ਪਹਿਲਾਂ ਇੱਕ ਸਾਲ ਕਿਸਾਨੀ ਸੰਘਰਸ਼ ਲੜਿਆ ਗਿਆ, ਉਦੋਂ ਇਹਨਾਂ ਵੀਰਾਂ ਦਾ ਵੀ ਵੱਡਾ ਯੋਗਦਾਨ ਉਹ ਕਿਸਾਨੀ ਸੰਘਰਸ਼ ਸੀ। ਹੁਣ ਅਸੀਂ ਬੇਨਤੀ ਕਰਦੇ ਹਾਂ, ਇਹ ਕਾਨੂੰਨ ਇਕੱਲੇ ਇੱਕ ਵਾਸਤੇ ਨਹੀਂ, ਡਰਾਈਵਰ ਕਿਸੇ ਵੀ ਚੀਜ਼ ਦਾ ਹੋਵੇ ਉਹਦੇ ਉੱਤੇ ਲਾਗੂ ਹੋਊਗਾ। ਪਲ ਪਲ ਦੀ ਅਪਡੇਟ ਲਈ ਦੇਖਦੇ ਰਹੋ D5 channel Punjabi. Cameraman Mahinder ਦੇ ਨਾਲ ਇਕਬਾਲ ਸਿੰਘ ਫੁੱਗੂਵਾਲਾ, ਦਿੱਲੀ ਬਠਿੰਡਾ ਰੂਟ, ਕਾਲਾ ਝਾੜ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi.
ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।